ਅਣਖ ਜਗਾਓ, ਅਜਾਦੀ ਪਾਓ, ਰਾਜ ਲਿਆਓ ਬੈਨਰ ਹੇਠ christian ਨੈਸ਼ਨਲ ਫਰੰਟ ਦੇ ਪੰਜਾਬ ਯੂਥ ਪ੍ਰਧਾਨ ਬੱਬਾ ਗਿੱਲ ਦੇ ਪ੍ਰਬੰਧਾਂ ਹੇਠ ਧਾਰੀਵਾਲ ਦੇ ਨਿੱਜੀ ਪੈਲਸ ਦੇ ਵਿੱਚ ਵਿਸ਼ਾਲ ਮੀਟਿੰਗ ਹੋਈ ਹੈ ਤੇ ਮੀਟਿੰਗ ਦੇ ਦੌਰਾਨ ਪਹੁੰਚੇ christian ਨੈਸ਼ਨਲ ਫਰੰਟ ਦੇ ਰਾਸ਼ਟਰੀ ਪ੍ਰਧਾਨ ਲਾਰੈਂਸ ਚੌਧਰੀ ਨੇ christian ਭਾਈਚਾਰੇ ਦੇ ਨਾਲ ਸੰਬੰਧਿਤ ਚਰਚ ਦੀ ਸੁਰੱਖਿਆ, ਕਬਰਸਤਾਨਾਂ ਦੇ ਲਈ ਜ਼ਮੀਨ ਅਤੇ ਪਾਸਟਰ ਸਾਹਿਬਾਨਾਂ ਦਾ ਸਨਮਾਨ ਅਤੇ ਯਰੂਸ਼ਲਮ ਦੀ ਯਾਤਰਾ ਤੇ ਮਸੀਹੀ ਭਾਈਚਾਰੇ ਲਈ ਰਾਖਵਾਂਕਰਨ ਅਤੇ christian ਰੈਜੀਮੈਂਟ ਬਹਾਲ ਕਰਨ ਅਤੇ ਘੱਟ ਗਿਣਤੀ ਮਸੀਹ ਵਿਦਿਆਰਥੀਆਂ ਦੇ ਲਈ ਵਜ਼ੀਫੇ ਅਤੇ ਗਰੀਬ ਮਸੀਹੀ ਪਰਿਵਾਰਾਂ ਦੇ ਲਈ ਘਰ ਬਣਾਉਣ ਆਦਿ ਦਾ ਮੁੱਦਾ ਜ਼ੋਰ-ਸ਼ੋਰ ਦੇ ਨਾਲ ਚੁੱਕਿਆ ਹੋਇਆ ਹੈ ਅਤੇ ਨਵੀਂ ਸਿਆਸੀ ਪਾਰਟੀ ਬਣਾਉਣ ਦਾ ਐਲਾਨ ਕਰਦਿਆਂ ਦੋ ਹਜ਼ਾਰ ਸਤਾਈ ਦੀਆਂ ਪੰਜਾਬ ਵਿਧਾਨ ਸਭਾ ਚੋਣਾਂ ਇਕੱਲੇ ਲੜਨ ਦਾ ਐਲਾਨ ਕੀਤਾ।
ਆਜ਼ਾਦੀ ਦੇ ਉਨਾਸੀ ਸਾਲ ਬਾਅਦ ਵੀ ਜਿਹੜਾ ਭਾਈਚਾਰਾ ਹੈ, ਉਹ ਅੱਜ ਬਹੁਤ ਸਾਰੀਆਂ ਆਰਥਿਕ, ਸਮਾਜਿਕ, ਸਿੱਖਿਅਕ ਤੇ ਰਾਜਨੀਤਿਕ ਸਮੱਸਿਆਵਾਂ ਨਾਲ ਜੂਝ ਰਿਹਾ। ਉਹਦਾ ਕਾਰਨ ਆ ਰਾਜਨੀਤਿਕ ਅਣਦੇਖੀ। ਸੋ ਰਾਜਨੀਤਿਕ ਅਣਦੇਖੀ ਕਰਕੇ ਜਿਹੜੀਆਂ ਸੀਟਾਂ ਤੇ ਇਹ ਭਾਈਚਾਰੇ ਦੇ ਐਮਐਲਏ ਤੇ ਐਮਪੀ ਹੋਣੇ ਚਾਹੀਦੇ ਆ, ਉੱਥੇ ਜਗੀਰਦਾਰਾਂ ਨੇ, ਧਨਾਢਾਂ ਨੇ ਜਿਹੜਾ ਕਬਜ਼ਾ ਕੀਤਾ ਹੋਇਆ। ਸੋ ਸੀਐਨਐਫ ਦਾ ਜਿਹੜਾ ਏਜੰਡਾ ਬੜਾ ਕਲੀਅਰ ਹੈਗਾ ਕਿ ਆਉਂਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਅਸੀਂ ਅੱਜ ਇੱਥੋਂ ਐਲਾਨ ਹੋ ਗਿਆ ਰਾਜਨੀਤਿਕ ਪਾਰਟੀ ਦਾ, ਜਿਹੜਾ ਕਲੀਅਰ ਹੋ ਗਿਆ ਨਾ, ਜਿਹੜਾ ਅਸੀਂ ਚੰਦ ਦਿਨਾਂ ਦੇ ਵਿੱਚ ਅਨਾਉਂਸ ਜਿਹੜਾ ਕਰਕੇ, ਪ੍ਰੈਸ ਕਾਨਫਰੰਸ ਕਰਕੇ ਕਰ ਦਵਾਂਗੇ। ਆਪਣੀ ਜਿਹੜੀ ਆ ਸੱਤਾ ਪ੍ਰਾਪਤੀ ਦੇ ਲਈ, ਆਪਣੀ ਰਾਜਨੀਤਿਕ ਸ਼ਕਤੀ ਪਾਉਣ ਦੇ ਲਈ ਅਸੀਂ ਆਪਣੇ ਜਿਹੜੇ ਇੱਕ ਸੌ ਸਤਾਰਾਂ ਜਿਹੜੀਆਂ ਸੀਟਾਂ ਨੇ, ਉਹਦੇ ਵਿੱਚੋਂ ਘੱਟੋ ਘੱਟ ਅਸੀਂ ਪੰਜਾਹ ਸੀਟਾਂ ਦੇ ਉੱਪਰ ਜਿਹੜੇ ਆ ਆਪਣੇ ਉਮੀਦਵਾਰ ਖੜੇ ਕਰਾਂਗੇ, ਜਿੱਥੇ ਮਸੀਹ ਭਾਈਚਾਰਾ, ਐਸਸੀ ਭਾਈਚਾਰਾ, ਸਿੱਖ ਭਾਈਚਾਰਾ, ਮੁਸਲਿਮ ਭਾਈਚਾਰਾ ਸਾਡੇ ਨਾਲ ਸਹਿਯੋਗ ਕਰੇਗਾ। ਅਸੀਂ ਉੱਥੇ ਉਸ ਰਾਜਨੀਤਿਕ ਪਾਰਟੀ ਦੇ ਆਪਣੇ ਬੰਦੇ ਖੜੇ ਕਰਾਂਗੇ ਔਰ ਉਹ ਜਿਤਾ ਕੇ ਅਸੈਂਬਲੀ ਔਰ ਪਾਰਲੀਮੈਂਟ 'ਚ ਭੇਜਾਂਗੇ। ਦੇਖੋ, ਜਦੋਂ ਵੀ ਭਾਈਚਾਰੇ ਦੇ ਮੁੱਦਿਆਂ ਦੀ ਗੱਲ ਆਉਂਦੀ ਆ, ਚਾਹੇ ਉਹਨਾਂ ਦੇ ਬੱਚਿਆਂ ਦੇ ਰੁਜ਼ਗਾਰ ਦੀ ਗੱਲ ਆਉਂਦੀ ਆ, ਚਾਹੇ ਉਹਨਾਂ ਦੇ ਜਿਹੜੇ ਭੈਣ ਭਰਾ ਜਿਹੜੇ ਆ ਜਦੋਂ ਡੈਥ ਹੋ ਜਾਂਦੀ ਆ, ਉਹਨਾਂ ਨੂੰ ਕਬਰਸਤਾਨ ਨਹੀਂ ਮਿਲਦੇ, ਕਬਰਸਤਾਨਾਂ ਦੀ ਗੱਲ ਆਉਂਦੀ ਆ, ਉਹਨਾਂ ਦੀ ਜਰੂਸ਼ਲਮ ਯਾਤਰਾ ਦੀ ਗੱਲ ਆਉਂਦੀ ਆ, ਉਹਨਾਂ ਦੇ ਰਾਖਵੇਂਕਰਨ ਦੀ ਗੱਲ ਆਉਂਦੀ ਆ, ਜਾਂ ਜਿਹੜੀ christian ਰੈਜੀਮੈਂਟ ਤੋੜਤੀ ਜਦੋਂ ਉਹ ਗੱਲ ਆਉਂਦੀ, ਤੇ ਜਿਨ੍ਹਾਂ ਨੂੰ ਜਿਤਾ ਕੇ ਭੇਜਿਆ ਸਾਡੇ ਭਾਈਚਾਰੇ ਨੇ, ਉਹਨਾਂ ਨੂੰ ਐਮਐਲਏ ਐਮਪੀ ਬਣਾਇਆ, ਉਹ ਕਦੀ ਵੀ ਅਸੈਂਬਲੀ ਔਰ ਪਾਰਲੀਮੈਂਟ 'ਚ ਨਹੀਂ ਬੋਲਦੇ। ਇਸ ਕਰਕੇ ਹੁਣ ਸਾਨੂੰ ਜਿਹੜਾ ਆ ਇਹ ਸੋਚਣਾ ਪੈ ਰਿਹਾ, ਮਜਬੂਰਨ ਸੋਚਣਾ ਪੈ ਰਿਹਾ ਵੀ ਸਾਡੀ ਕਿਸੇ ਨੇ ਬਾਂਹ ਨਹੀਂ ਫੜਨੀ। ਸਾਨੂੰ ਸਤਾਈ ਤੋਂ ਪਹਿਲਾਂ ਪਹਿਲਾਂ ਆਪਣੀ ਰਾਜਨੀਤਿਕ ਪਾਰਟੀ ਦਾ ਜਿਹੜਾ ਐਲਾਨ ਕਰਕੇ ਆਪਣੇ ਬੰਦੇ ਖੜੇ ਕਰਨੇ ਪੈਣਗੇ ਔਰ ਉਹ ਜਦੋਂ ਜਿੱਤ ਕੇ ਜਾਣਗੇ, ਉਹ ਆਪਣੇ ਮੁੱਦਿਆਂ ਦੀ ਗੱਲ ਕਰਨਗੇ ਔਰ ਵਿਧਾਨ ਸਭਾ 'ਚ ਔਰ ਪਾਰਲੀਮੈਂਟ 'ਚ ਪਾਸ ਕਰਾਉਣਗੇ। ਦੇਖੋ, ਜਿਹੜੀਆਂ ਪਹਿਲੋਂ ਬਣੀਆਂ ਸੀ ਨਾ, ਉਹ ਲੋਕਾਂ ਦੀ ਰਾਏ ਨਾਲ ਨਹੀਂ ਸੀ ਬਣੀਆਂ। ਉਹ ਆਪਣੀ ਮਹੱਤਵਾਕਾਂਖਿਆ ਨੂੰ ਪੂਰਾ ਕਰਨ ਦੇ ਲਈ ਚਾਰ ਬੰਦਿਆਂ ਨੇ, ਦਸ ਬੰਦਿਆਂ ਨੇ ਬਹਿ ਕੇ ਇੱਕ ਜਗ੍ਹਾ ਬਣਾ ਲਈ। ਲੇਕਿਨ ਸੀਐਨਐਫ ਕਿਉਂਕਿ ਇੱਕ ਲੱਖ ਮੈਂਬਰਸ਼ਿਪ ਹੈ ਇਹਦੀ ਪੂਰੇ ਆਲ ਓਵਰ ਪੰਜਾਬ ਦੇ ਵਿੱਚ, ਤਾਂ ਸੀਐਨਐਫ ਉਸ ਸਾਰੇ ਆਪਣੇ ਲੋਕਾਂ ਤੋਂ ਹਰ ਜ਼ਿਲ੍ਹੇ 'ਚ ਜਾ ਕੇ ਪੁੱਛ ਰਹੇ ਨੇ। ਔਰ ਸਾਡੀ ਜਿਹੜੀ ਸਟੇਟ ਕਮੇਟੀ ਜਿਹੜੀ ਰੈਲੀ ਹੋਈ ਹੈ ਸਟੇਟ, ਉੱਥੇ ਵੀ ਲੋਕਾਂ ਨੇ ਸਾਨੂੰ ਕਿਹਾ ਵੀ ਪਾਰਟੀ ਬਣਾਓ, ਵੀ ਕਦੋਂ ਤੱਕ ਅਸੀਂ ਇਹਨਾਂ ਲੋਕਾਂ ਵੱਲ ਦੇਖਾਂਗੇ ਜਿਹੜੇ ਵੋਟਾਂ ਲੈ ਜਾਂਦੇ, ਮੁੜ ਕੇ ਸਾਡੇ ਫੋਨ ਵੀ ਨਹੀਂ ਚੱਕਦੇ, ਸਾਡੇ ਭੈਣ ਭਰਾਵਾਂ ਦੇ ਕਤਲ ਹੋ ਜਾਂਦੇ ਨੇ, ਕੋਈ ਆਉਂਦਾ ਨਹੀਂ ਆ, ਸਾਡੀਆਂ ਲੜਕੀਆਂ ਛੋਟੇ ਛੋਟੀਆਂ ਦੇ ਬਲਾਤਕਾਰ ਹੋ ਜਾਂਦੇ, ਕੋਈ ਪੁੱਛਦਾ ਨਹੀਂ।
ਇਸ ਕਰਕੇ ਇਹ ਜਿਹੜੀ ਪਾਰਟੀ ਆ, ਇਹ ਲੋਕਾਂ ਦੀ ਰਾਏ ਨਾਲ ਬਣ ਰਹੀ ਆ। ਇਹ ਕਿਸੇ ਵੀ ਪੋਲੀਟੀਕਲ ਪਾਰਟੀ ਦੀ ਜਾਂ ਕਿਸੇ ਦੀ ਮਹੱਤਵਾਕਾਂਖਿਆ ਨੂੰ ਪੂਰਾ ਕਰਨ ਦੇ ਲਈ ਬ- ਜਲਦ ਅਸੀਂ ਇੱਕ ਅੱਧੇ ਮਹੀਨੇ ਦੇ ਵਿੱਚ ਵਿੱਚ ਇਹਦਾ ਐਲਾਨ ਕਰਕੇ, ਇਹਨੂੰ ਜਿਹੜਾ ਅਸੀਂ ਪੂਰਾ ਕਰਕੇ, ਇਹਦਾ ਝੰਡਾ ਡੰਡਾ ਕਾਇਮ ਕਰਕੇ ਅਸੀਂ ਸਤਾਈ ਤੋਂ ਪਹਿਲਾਂ ਇੱਕ ਵੱਡੀ ਵਿਸ਼ਾਲ ਰੈਲੀ ਕਰਾਂਗੇ ਔਰ ਉਹਦੇ ਵਿੱਚ ਕਲੀਅਰ ਹੋ ਜਾਏਗਾ ਕਿ ਅਸੀਂ ਕਿੰਨੇ ਬੰਦੇ ਜਿਹੜੇ ਪੰਜਾਬ ਦੇ ਵਿੱਚ ਉਤਾਰ ਰਹੇ ਹਾਂ। ਬਿਲਕੁਲ ਪੂਰੇ ਪੰਜਾਬ ਦੇ ਵਿੱਚ ਜਿਹੜਾ ਜ਼ਿਲ੍ਹਾ ਵਾਈਜ਼ ਰੈਲੀਆਂ ਹੋਣਗੀਆਂ, ਫਿਰ ਇੱਕ ਵਿਸ਼ਾਲ ਰੈਲੀ ਜਿਹੜੀ ਆ ਪੰਜਾਬ ਦੀ ਹੋਏਗੀ, ਜਿੱਥੇ ਕਿ ਲੱਖਾਂ ਦਾ ਇਕੱਠ ਹੋਏਗਾ ਔਰ ਉੱਥੇ ਪਤਾ ਲੱਗ ਜਾਏਗਾ ਦੁਨੀਆ ਨੂੰ ਕਿ ਇੱਥੋਂ ਹੁਣ ਜਿਹੜੇ ਐਮਐਲਏ ਬਣ ਕੇ ਜਾਣਗੇ, ਉਹ ਕਿੱਦਾਂ ਆਪਣੇ ਲੋਕਾਂ ਦੇ ਜਿਹੜਾ ਆ ਉਹ ਹ- ਉਹਨਾਂ ਦਾ ਮਸਲਾ ਹੱਲ ਕਰਨਗੇ, ਉਹਨਾਂ ਦੀ ਸੁਣਵਾਈ ਕਰਨਗੇ। ਔਰ ਮੇਨ ਗੱਲ ਹੈਗੀ ਆ ਕਿ ਅਸੀਂ ਕਮਿਊਨਲ ਏਜੰਡਾ ਪੰਜਾਬ ਦੇ ਵਿੱਚ ਚੱਲਣ ਨਹੀਂ ਦੇਣਾ। ਜਿਹੜੇ ਲੋਕ ਪੰਜਾਬ ਦੇ ਵਿੱਚ ਇਹ ਕਹਿ ਕੇ ਪ੍ਰਚਾਰ ਕਰ ਰਹੇ ਆ ਕਿ ਜੀ ਕਦੀ ਸਿੱਖਾਂ ਨੂੰ ਹਿੰਦੂਆਂ ਲੜਾ ਦਿਓ, ਕਦੀ ਕ੍ਰਿਸਚਨਾਂ ਨੂੰ ਸਿੱਖਾਂ ਲੜਾ ਦਿਓ, ਮੁਸਲਮਾਨਾਂ ਨੂੰ, ਉਹ ਅਸੀਂ ਨਹੀਂ, ਕਿਉਂਕਿ ਪੰਜਾਬ ਇੱਕ ਭਾਈਚਾਰਕ ਸਟੇਟ ਆ। ਪੰਜਾਬ ਨੂੰ ਅਸੀਂ ਹੱਸਦਾ ਬਸਦਾ ਔਰ ਪੰਜਾਬ ਦੇ ਮੁੱਦਿਆਂ ਤੇ ਵੀ ਇਹ ਪਾਰਟੀ ਪੂਰਾ ਕੰਮ ਕਰੇਗੀ।
ਬੱਬਾ ਗਿੱਲ christian ਨੈਸ਼ਨਲ ਫਰੰਟ ਦਾ ਪੰਜਾਬ ਦਾ ਯੂਥ ਪ੍ਰੈਜ਼ੀਡੈਂਟ ਆ। ਅੱਜ ਜਿਹੜੀ ਹਾਲੀਵੁੱਡ ਦੇ ਵਿੱਚ christian ਨੈਸ਼ਨਲ ਫਰੰਟ ਵੱਲੋਂ ਧਾਰੀਵਾਲ ਦੇ ਵਿੱਚ ਰੈਲੀ ਕੀਤੀ ਗਈ ਆ, ਇਹਦੇ ਵਿੱਚ ਸਾਡਾ ਅਨੁਮਾਨ ਸੀ ਵੀ ਇੱਕ ਹਜ਼ਾਰ ਦੇ ਕਰੀਬ ਸਾਡੇ ਵਰਕਰ ਆਉਣਗੇ, ਪਰ ਅਨੁਮਾਨ ਤੋਂ ਜ਼ਿਆਦਾ ਪਬਲਿਕ ਹੋ ਚੁੱਕੀ, ਕੁਰਸੀਆਂ ਦਾ ਥੁੜ ਗਈਆਂ ਸੀ। ਇਸ ਕਰਕੇ ਸਾਨੂੰ ਦੁਬਾਰਾ ਟੈਂਟ ਤੋਂ ਬਣਵਾਉਣੀਆਂ ਪਈਆਂ। ਅਸੀਂ christian ਨੈਸ਼ਨਲ ਫਰੰਟ ਦੇ ਸਾਰਿਆਂ ਦੇ ਪ੍ਰਧਾਨਾਂ ਦਾ, ਵਰਕਰਾਂ ਦਾ ਦਿਲ ਤੋਂ ਧੰਨਵਾਦ ਕਰਦੇ ਹਾਂ। ਪਾਰਟੀ ਦਾ ਇਸ ਕਰਕੇ ਅਨਾਉਂਸ ਕੀਤਾ ਗਿਆ ਕਿਉਂਕਿ ਜਦੋਂ ਵੀ ਕੋਈ ਵੀ ਸਰਕਾਰ ਆਉਂਦੀ ਆ, ਸਾਡੇ ਕਿਸੇ ਆਗੂ ਦੀ ਜਾਂ ਸਾਡੇ ਕਿਸੇ christian ਭਰਾ ਭਰਾ ਦੀ, ਐਸਸੀ ਬੀਸੀ ਸਮਾਜ ਦੀ ਗੱਲ ਨਹੀਂ ਸੁਣਦੇ। ਇਸ ਕਰਕੇ ਸਾਨੂੰ ਪਾਰਟੀ ਦਾ ਵੀ ਗਠਨ ਛੇਤੀ ਹੀ ਕਰ ਲੈਣਾ ਚਾਹੀਦਾ। ਸਾਡੀ christian ਨੈਸ਼ਨਲ ਫਰੰਟ ਵੱਲੋਂ ਹੀ ਪਾਰਟੀ ਰਾਜਨੀਤਿਕ ਬਣਾਈ ਜਾਏਗੀ, ਜੋ ਕਿ ਕਿਸੇ ਵੀ ਕੋਈ ਵੀ ਸਰਕਾਰ ਦੇ ਨਾਲ ਆਉਣ ਤੇ ਕਿਸੇ ਦਾ ਕੋਈ ਸਮਝੌਤਾ ਨਹੀਂ ਹੋਏਗਾ, ਕਿਉਂਕਿ ਜਿਹੜੀ ਮਰਜ਼ੀ ਸਰਕਾਰ ਦੇ ਵਿੱਚ ਅਸੀਂ ਜਿੰਨੀ ਵੀ ਕਿਸੇ ਨੂੰ ਸਪੋਰਟ ਕੀਤੀ ਆ, ਬਸ ਸਾਨੂੰ ਵਰਤਦੇ ਰਹੇ ਆ ਤੇ ਜਦੋਂ ਵੀ ਸਰਕਾਰ ਆਉਂਦੀ ਆ, ਕਿਸੇ ਅਹੁਦੇ ਤੋਂ ਜਾਂ ਕੋਈ ਚੇਅਰਮੈਨੀਆਂ ਵੱਲੋਂ ਲੋਲੀਪੌਪ ਦੇ ਤੌਰ ਤੇ ਦਿੱਤੇ ਜਾਂਦੇ ਸਾਨੂੰ। ਆਉਣ ਵਾਲੇ ਜੋ ਵਿਧਾਨ ਸਭਾ ਸੀਟਾਂ ਹੈ, ਉਹ ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚ ਹੀ ਸਾਡੇ ਕੈਂਡੀਡੇਟ ਖੜੇ ਕੀਤੇ ਜਾਣਗੇ, ਕਿਉਂਕਿ ਸਾਡੇ ਪੰਜਾਬ ਦੇ ਤੇਈ ਜ਼ਿਲ੍ਹੇ ਨੇ, ਤੇਈਆਂ ਜ਼ਿਲ੍ਹਿਆਂ ਦੇ ਵਿੱਚ ਹੀ ਸਾਡੀਆਂ ਇਸੇ ਤਰ੍ਹਾਂ ਦੀਆਂ ਰੈਲੀਆਂ ਹੋਣ ਜਾ ਰਹੀਆਂ ਨੇ। ਸਾਰੇ ਹੀ christian ਭੈਣ ਭਰਾਵਾਂ ਦਾ ਦਿਲ ਤੋਂ ਧੰਨਵਾਦ ਕਰਨਾ ਔਰ ਪੱਤਰਕਾਰ ਵੀਰਾਂ ਦਾ ਔਰ ਪੁਲਿਸ ਪ੍ਰਸ਼ਾਸਨ ਦਾ, ਖਾਸ ਕਰਕੇ ਐਸਐਸਪੀ ਸਾਹਿਬ ਦਾ gurdaspur ਦਾ ਮੈਂ ਧੰਨਵਾਦ ਕਰਨਾ।